ਫੇਰ ਜਿਸ ਵੇਲੇ ਸੂਰਜ ਦੀਆਂ ਰਿਸ਼ਮਾਂ ਨਿਕਲਣ ਲੱਗਣ ਤਾਂ ਉਸ ਵੇਲੇ ਚੰਡੀ ਦੀ ਵਾਰ ਦਾ ਪਾਠ ਕਰਨ ਲੱਗਣਾ। ਅਰਦਾਸ ਕਰਕੇ ਪਾਠ ਤੋਰਨਾ। ਫੇਰ ਪਾਠ ਕਰਕੇ ਬੇਨਤੀ ਕਰਨੀ, ਹੇ ਭਗਵਤੀ ਮਾਤਾ, ਹੇ ਜਗਦੰਬਾ, ਆਦਿ ਅੰਤ ਦੈਂਤਾਂ ਦਾ ਨਾਸ ਕਰਨ ਵਾਲੀ। ਹੋਰ ਜੈਸੀ ਬਣ ਆਵੇ ਬੇਨਤੀ ਕਰਨੀ ਹੱਥ ਜੋੜ ਕੇ, ਹੇ ਹਮਾਰੀ ਮਾਤਾ, ਗਊ ਬਧ ਕਰਨ ਵਾਲਿਆਂ ਦਾ ਤੇ ਪੱਛਣ ਕਰਨ ਵਾਲਿਆਂ ਦਾ, ਸਭਨਾਂ ਦਾ ਨਾਸ ਕਰ। ਇਹ ਪਾਠ ਸਭੇ ਸਿੰਘ ਕਰਨ। ਕੁੜੀ, ਮੁੰਡਾ, ਬੁੱਢਾ, ਬਾਲਾ ਸਭ ਪਾਠ ਕਰੋ। ਨਿਤਨੇਮ ਨਾਲ ਇਹ ਮੰਗ ਕਰੋ। ਪਾਠ ਗੁਪਤ ਕਰਨਾ, ਜਿਸ ਨੂੰ ਦੱਸਣਾ ਗੁਪਤ ਹੀ ਦੱਸਣਾ। ਨਾਲੇ ਡੇਰੇ ਕਰਨਾ, ਨਾਲੇ ਜੋ ਡੇਰੇ ਆਵੇ ਕਿਸੇ ਦੇਸ਼ ਦਾ ਹੋਵੇ ਉਸ ਨੂੰ ਵੀ ਆਖਣਾ ਤੂੰ ਵੀ ਕਰ ਤੇ ਆਪਣੇ ਤੇ ਆਪ ਦੇ ਦੇਸ਼ ਪਿੰਡ ਜਾ ਕੇ ਇਹੋ ਪਾਠ ਕਰਾਓ ਜੋ ਬਿਧ ਲਿਖੀ ਹੈ। ਇਸੇ ਵਿਧੀ ਸੰਯੁਕਤ ਜੋ ਪਾਠ ਕਰੂਗਾ ਔਰ ਜੋ ਕਰਾਊਗਾ ਉਸ ਦਾ ਬਹੁਤ ਭਲਾ ਹੋਊਗਾ। ਸਤਕਰਮ।